ਹੈਲੋ, ਸਤਿ ਸ੍ਰੀ ਅਕਾਲ ਜੀ। Cute Simmu and Khush channel ਤੇ ਤੁਹਾਡਾ ਸਵਾਗਤ ਹੈ ਜੀ। ਸਾਨੂੰ ਪੂਰੀ ਉਮੀਦ ਹੈ ਕਿ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਠੰਡ ਬਹੁਤ ਹੋ ਗਈ ਹੈ ਹਨਾ, ਤੇ ਇਸ ਕਰਕੇ ਨਾ ਆਪਾਂ ਧਿਆਨ ਰੱਖੀਏ ਆਪਣਾ। ਤੇ ਆਪਾਂ ਥੋੜੀ ਜਿਹੀ ਕਲੈਕਸ਼ਨ ਬਣਾਈ ਸੀਗੀ, ਜਿਵੇਂ ਟੋਪੀਆਂ ਹੋ ਗਈਆਂ, ਜੈਕਟਾਂ, ਤੇ ਮੈਂ ਸੋਚਿਆ ਕਿ ਚਲੋ ਮੈਂ ਭੈਣਾਂ ਨਾਲ ਸ਼ੇਅਰ ਕਰਦੀ ਹਾਂ ਕਿ ਜਦੋਂ ਮੇਰੇ ਕੋਲ ਫ੍ਰੀ ਟਾਈਮ ਹੁੰਦਾ ਤੇ ਮੈਂ ਉਸ ਟਾਈਮ ਇਹ ਵਾਲਾ ਕੰਮ ਕਰਦੀ ਹਾਂ। ਵੈਸੇ ਦਿਨ ਬਹੁਤ ਛੋਟੇ ਆ, ਪਰ ਫਿਰ ਵੀ ਥੋੜੇ ਚੋਂ ਥੋੜਾ ਵੀ ਟਾਈਮ ਕੱਢ ਕੇ, ਤੇ ਮੈਨੂੰ ਬਹੁਤ ਸ਼ੌਂਕ ਆ। ਕੋਈ ਇਹ ਨਹੀਂਗਾ ਕਿ ਆਪਾਂ ਨੂੰ ਬਣਾਉਣਾ ਵੀ ਜਿਵੇਂ ਹੁੰਦਾ ਹੈ ਕਈ ਵਾਰੀ ਹਨਾ ਵੀ ਨਹੀਂ ਸਰਦਾ ਨਹੀਂ ਬਣਾਏ ਬਿਨਾ, ਪਰ ਮੈਨੂੰ ਇੱਕ ਸ਼ੌਂਕ ਜਿਹਾ ਹੀ ਆ। ਮੈਂ ਕਹਿੰਦੀ ਆ ਵੀ ਨਹੀਂ, ਮੈਨੂੰ ਵਧੀਆ ਲੱਗਦਾ ਬਣਾਉਣਾ। ਜਦ ਕਿ ਘਰ ਦੇ ਮੈਨੂੰ ਕਹਿਣਗੇ ਕਿਉਂ ਮੱਥਾ ਮਾਰੀ ਜਾਂਦੀ ਆ, ਮੈਂ ਕਹਿੰਦੀ ਨਹੀਂ, ਮੈਨੂੰ ਵਧੀਆ ਲੱਗਦਾ ਇਹ ਟਾਈਮ ਕੱਢ ਕੇ। ਤੇ ਮੈਂ ਥੋੜੀਆਂ ਜਿਹੀਆਂ ਚੀਜ਼ਾਂ ਬਣਾਈਆਂ ਸੀ ਤੇ ਮੈਂ ਆਖਿਆ ਮੈਂ ਆਪਣੀਆਂ ਭੈਣਾਂ ਨੂੰ ਦਿਖਾਉਣੀ ਆ ਕਿ ਬਹੁਤ ਹੱਥ ਦੀ ਬਣੀ ਹੋਈ ਚੀਜ਼ ਆ ਜਿਹੜੀ, ਉਹ ਵੈਸੇ ਵੀ ਵਧੀਆ ਹੀ ਹੁੰਦੀ ਹੈ ਨਾ, ਖਰਾਬ ਨਹੀਂ ਹੁੰਦੀ। ਜਿਹੜੀ ਆਪਾਂ ਬਾਜ਼ਾਰੋਂ ਲੈ ਕੇ ਆਉਣੇ ਉਹ ਤਾਂ ਹੋਰ ਹੀ ਹੋ ਜਾਂਦੀ। ਤੇ ਆਪਾਂ ਟੋਪੀਆਂ ਬਣਾਈਆਂ। ਆਹ ਦੇਖੋ ਜੀ, ਰੈੱਡ ਕਲਰ ਦੀ ਤੇ ਵਾਈਟ, ਇਹਦੇ ਵਿੱਚ ਡਿਜ਼ਾਈਨ ਆਪਾਂ ਇੱਥੇ ਬਾਰਡਰ ਹੀ ਬਣਾਇਆ ਆਪਾਂ ਡਿਜ਼ਾਈਨ ਵਾਲਾ, ਦੇਖੋ ਜੀ। ਤੇ ਬਾਕੀ ਆਪਾਂ ਪਲੇਨ ਕਰ ਦਿੱਤੀ। ਤੇ ਆਪਾਂ ਨਾ ਜਿੰਨਾ ਟਾਈਮ ਮਰਜ਼ੀ ਇਹਨੂੰ ਆਪਾਂ ਯੂਜ਼ ਕਰ ਲਈਏ, ਖਰਾਬ ਨਹੀਂ ਹੁੰਦੀ। ਤੇ ਜਿਹੜੀ ਆਪਾਂ ਬਾਜ਼ਾਰੋਂ ਲੈ ਕੇ ਆਉਣੇ ਹਨਾ ਸੌ ਡੇਢ ਸੌ ਦੀ, ਉਹ ਤਾਂ ਬੁਰਜੀ ਆ ਜਾਂਦੀ ਆ, ਤੇ ਜਦ ਥੋੜਾ ਜਿਹਾ ਟਾਈਮ ਹੀ ਲਵਾਂਗੇ ਭੈੜੀ ਲੱਗਣ ਲੱਗ ਜਾਂਦੀ ਸਿਰ ਤੇ ਲਈ, ਤੇ ਇਹਦੇ ਉੱਪਰ ਬੁਰ ਨਹੀਂ ਆਉਂਦੀ ਬਿਲਕੁਲ ਵੀ। ਇੰਨੀ ਵਧੀਆ ਚੀਜ਼ ਹੁੰਦੀ ਹੈ ਜਿਹੜੀ ਆਪਾਂ ਹੱਥੀਂ ਬਣਾਉਂਦੇ ਆ। ਤੇ ਇੱਕ ਆਹ ਬਣਾਈ ਆਪਾਂ, ਗਾਜਰੀ ਰੰਗ ਆ ਇਹ। ਆਪਾਂ ਇੰਨੇ ਕੁ ਡਿਜ਼ਾਈਨਿੰਗ ਕਰ ਦਿੱਤੀ, ਉੱਪਰੋਂ ਪਲੇਨ ਕਰ ਦਿੱਤੀ, ਤੇ ਇਹ ਵੀ ਬਹੁਤ ਪਿਆਰੀ ਬਣੀ ਆ। ਇਹਨੂੰ ਕੋਈ ਵੀ ਲੈ ਸਕਦਾ ਹਨਾ, ਲੇਡੀਜ਼, ਜੈਂਟਸ। ਆਹ ਤਾਂ ਖਾਸ ਕਰਕੇ ਮਤਲਬ ਲੇਡੀਜ਼ ਲਈ ਹੈ, ਤੇ ਇਹਨਾਂ ਨੂੰ ਜਿਵੇਂ ਇਦਾਂ ਦੇ ਕਲਰ ਹੈਗੇ ਆ ਜਿਹੜੇ, ਉਹ ਤਾਂ ਕੋਈ ਵੀ ਲੈ ਸਕਦਾ ਹੈ। ਤੇ ਆਪਾਂ ਪਹਿਲਾਂ ਸੇਲ ਹੋ ਗਈਆਂ ਆਪਣੀਆਂ, ਆਪਾਂ ਗ੍ਰੇ ਕਲਰ ਦੇ ਵਿੱਚ, ਸਕਿਨ ਕਲਰ ਦੇ ਵਿੱਚ ਇਦਾਂ ਦੀਆਂ ਬਣਾਈਆਂ ਸੀ ਕਿ ਜੈਂਟਸ ਵੀ ਲੈ ਸਕਦੇ ਆ। ਤੇ ਇੱਕ ਆਪਾਂ ਤੁਹਾਨੂੰ ਆਹ ਦਿਖਾਉਂਦੇ ਆ, ਆਹ ਜੂੜੇ ਵਾਲੀ। ਆਹ ਦੇਖੋ ਜੀ, ਇਹਦੇ ਪਿੱਛੇ ਜੂੜਾ ਲਾਤਾ ਕਿ ਭੈਣਾਂ ਨੂੰ ਆਸਾਨੀ ਹੋਵੇ ਹਨਾ, ਜੂੜੇ ਦੇ ਨਾਲ ਨਾ ਉਹ ਨਹੀਂ ਹੁੰਦਾ ਕਿ ਕਈ ਵਾਰ ਹੋ ਜਾਂਦਾ ਵੀ ਭੈਣਾਂ ਦਾ ਜੂੜਾ ਬਾਹਲਾ ਵੱਡਾ ਹੁੰਦਾ, ਟੋਪੀ ਇਹ ਵਾਲੀ ਹੈ ਜਿਹੜੀ ਸਹੀ ਨਹੀਂ ਆਉਂਦੀ, ਤੇ ਫਿਰ ਆਹ ਜੂੜੇ ਵਾਲੀ। ਤੇ ਆਹ ਆਪਾਂ ਜੁੱਤੀਆਂ ਬਣਾਈਆਂ ਬੱਚਿਆਂ ਦੀਆਂ, ਦੇਖੋ ਜੀ, ਜੁੱਤੀਆਂ ਬਣੀਆਂ ਹੋਈਆਂ ਬਿਲਕੁਲ ਹੀ। ਤੇ ਇਹਦੇ ਤੁਹਾਨੂੰ ਦੱਸਦੇ ਆ ਇੱਕ ਖਾਸੀਅਤ ਕੀ ਆ, ਇਹਦੇ ਵਿੱਚ ਸੂਈ ਨਹੀਂ ਯੂਜ਼ ਕੀਤੀ, ਸਲਾਈਆਂ ਤੇ ਹੀ ਬਣੀ ਹੋਈ ਆ ਸਾਰੀ। ਤੇ ਇਹਦੇ ਨੂੰ ਜੇ ਤਲਾ ਲੱਗ ਜੇ, ਆ ਦੇਖੋ ਜਿਵੇਂ ਆਪਣੇ ਪੰਜਾਬੀ ਜੁੱਤੀ ਹੁੰਦੀ ਆ ਉਸੇ ਟਾਈਪ ਦੀ ਆ। ਤੇ ਇਹਨੂੰ ਆਪਾਂ ਸੂਈ ਕਿਤੇ ਵੀ ਯੂਜ਼ ਨਹੀਂ ਕੀਤੀ ਇਹਦੇ ਵਿੱਚ, ਸਲਾਈਆਂ ਤੇ ਹੀ ਸਾਰੀ ਬਣੀ ਆ ਇਹ। ਤੇ ਦੇਖ ਲਓ ਬਹੁਤ ਹੀ ਸੋਹਣੀ ਲੱਗਦੀ ਆ। ਆ ਦੇਖੋ, ਆਪਾਂ ਦੋ ਬਣਾਏ, ਇੱਕੋ ਜਿਹੀ ਬਣਾਤੇ ਸੀਗੇ। ਆ ਛੋਟੀ ਆ ਤੇ ਆ ਵੱਡੀ ਆ, ਇਹਨਾਂ ਦੇ ਵਿੱਚ ਇੱਕ ਇੱਕ ਪੈਰ ਪਾਇਆ ਹੋਇਆ, ਸੇਮ ਕਲਰ ਦੋ ਆਏ, ਇੱਕ ਛੋਟੀ ਇੱਕ ਵੱਡੀ। ਤੇ ਆਹ ਦੇਖੋ, ਆਹ ਆਪਾਂ ਲਾਇਆ ਹੋਇਆ ਬਲਾਊਜ਼ ਸਕਿਨ ਕਲਰ ਦਾ, ਤੇ ਆਪਾਂ ਬਣਾਏ ਸੀ ਪਹਿਲਾਂ ਵੀ, ਉਹ ਸੇਲ ਹੋ ਗਏ ਕਾਫੀ, ਹੁਣ ਵੀ ਆਪਣੇ ਕੋਲੇ ਪਈ ਹੈ ਪਸ਼ਮ। ਤੇ ਆਹ ਹੈਗੀਆਂ ਜੈਕਟਾਂ, ਇਹ ਤਾਂ ਆਪਾਂ ਕਿਸੇ ਭੈਣ ਤੋਂ ਬਣਵਾਈਆਂ ਏ, ਇਹ ਮੈਂ ਖੁਦ ਨਹੀਂ ਬਣਾਈਆਂ। ਇਹ ਇੱਕ ਆਪਣੀ ਭੈਣ ਹੀ ਆ, ਵੀਡੀਓ ਪਾਉਂਦੀ, ਆਹ ਆਪਣੀਆਂ ਵੀਡੀਓ ਦੇਖਦੀ ਆ ਤੇ ਉਹਨੇ ਬਣਾ ਕੇ ਭੇਜੀਆਂ ਸੀਗੀਆਂ। ਇੱਕ ਇਹ ਵਾਲਾ ਕਲਰ ਆ, ਇੱਕ ਇਹ ਵਾਲਾ ਕਲਰ ਆ, ਬਟਨ ਲੱਗੇ ਹੋਏ ਆ। ਇਹ ਮੈਂ ਨਹੀਂ ਬਣਾਈਆਂ, ਇਹ ਆਪਾਂ ਬਣਵਾਈਆਂ ਹੈ ਕਿਸੇ ਤੋਂ। ਤੇ ਆਪਣੇ ਕੋਲੇ ਸੇਲ ਤਾਂ ਵਾਧੂ ਹੋ ਜਾਂਦੀ ਆ ਵੈਸੇ ਹਨਾ, ਆਪ ਤੋਂ ਹੀ ਨਹੀਂ ਇੰਨਾ ਬਣਦਾ ਹੀ ਨਹੀਂਗਾ। ਭੈਣਾਂ ਨੂੰ ਪਤਾ ਹੀ ਆ ਟਾਈਮ ਬਹੁਤ ਥੋੜਾ ਹੁੰਦਾ, ਸਰਦੀ ਦੇ ਵਿੱਚ ਹੀ ਬਣਾਉਣੀਆਂ ਹੁੰਦੀਆਂ, ਗਰਮੀ ਦੇ ਵਿੱਚ ਤਾਂ ਔਖਾ ਜਿਹਾ ਹੋ ਜਾਂਦਾ, ਹੱਥਾਂ ਨੂੰ ਪਸੀਨਾ ਆਉਣ ਲੱਗ ਜਾਂਦਾ। ਇਸ ਟਾਈਮ ਦੇ ਵਿੱਚ ਹੀ ਬਣਾਉਣੀਆਂ ਹੁੰਦੀਆਂ ਸਿਲਾਈਆਂ ਵੀ, ਤੇ ਦਿਨ ਛੋਟੇ ਹੋ ਜਾਂਦੇ ਆ, ਫਿਰ ਔਖਾ ਹੋ ਜਾਂਦਾ ਨਾ। ਤੇ ਇਸ ਕਰਕੇ ਵੈਸੇ ਤਾਂ ਮੈਨੂੰ ਬਾਹਲੇ ਆਰਡਰ ਆਏ ਪਏ ਆ, ਬਹੁਤ ਹੀ ਭੈਣਾਂ ਮੰਗਦੀਆਂ ਏ, ਪਰ ਆਪਦੇ ਤੋਂ ਹੀ ਨਹੀਂ ਬਣਾਇਆ ਜਾਂਦਾ। ਮੈਂ ਤਾਂ ਕਹਿ ਦਿੰਦੀ ਹਾਂ ਵੀ ਜਿੰਨਾ ਕੁ ਮੈਥੋਂ ਬਣੂਗਾ ਮੈਂ ਉਨਾ ਕੁ ਹੀ ਕੰਮ ਕਰ ਸਕਦੀ ਹਾਂ ਨਾ, ਵੀ ਜ਼ਿਆਦਾ ਨਹੀਂ। ਤੇ ਹੁਣ ਵੀ ਦੋ ਤਿੰਨ ਫੋਨ ਆਏ ਆ ਮੈਨੂੰ, ਇੱਕ ਨੇ ਦੋ ਕਲਰ ਦੀ ਕਿਹਾ ਸੀ ਆ ਕਿ ਬਣਾ ਕੇ ਦਿਓ, ਤੇ ਮਤਲਬ ਬਾਹਾਂ ਵਾਲੀ ਸਕੀਵੀ ਆ ਜਿਹੜੀ ਜ਼ਿਆਦਾ ਲੋਕੀ ਅੱਜ ਕੱਲ੍ਹ ਪਾ ਰਹੇ ਆ। ਵੈਸੇ ਤਾਂ ਸ਼ਾਰਟ ਵਾਲੇ ਵੀ ਬਲਾਊਜ਼ ਚੱਲਦੇ ਆ, ਪਰ ਜ਼ਿਆਦਾ ਕਈ ਲੋਕ ਪਸੰਦ ਕਰਦੇ ਆ ਕਿ ਸਕੀਵੀ ਹੋਵੇ ਬਾਹਾਂ ਵਾਲੀ। ਤੇ ਉਹਨਾਂ ਦਾ ਵੀ ਆਰਡਰ ਅੱਜ ਮੈਨੂੰ ਆਇਆ, ਇੱਕ ਦੋ ਬਣਾ ਕੇ ਦਿਓ। ਪਰ ਦੇਖਦੇ ਆ, ਚਲੋ ਲੈ ਕੇ ਆਵਾਂਗੇ, ਸਵੇਰੇ ਜਾਵਾਂਗੇ ਬਾਜ਼ਾਰ, ਪਸ਼ਮ ਲੈ ਕੇ ਆਵਾਂਗੇ ਤੇ ਹੋਰ ਬਣਾਵਾਂਗੇ। ਤੇ ਮੈਨੂੰ ਲੱਗਿਆ ਕਿ ਚਲੋ ਮੈਂ ਹਨਾ ਭੈਣਾਂ ਨੂੰ ਦੱਸ ਦੱਸਾਂ ਕਿ ਮੈਂ ਇਹ ਜਿਹਾ ਕੰਮ ਵੀ ਬਹੁਤ ਕਰਦੀ ਹਾਂ, ਕਿ ਇਕੱਲੀ ਵੀਡੀਓ ਹੀ ਬਣਾਉਣੇ ਆ, ਆਪਾਂ ਇਦਾਂ ਦਾ ਵੀ ਕੰਮ ਕਰਦੇ ਆ ਨਾਲ, ਘਰੇ ਘਰ ਦਾ ਵੀ ਕਰਦੇ ਆ। ਭੈਣਾਂ ਨੂੰ ਤਾਂ ਬਾਹਲੇ ਕੰਮ ਹੁੰਦੇ ਆ ਹਨਾ, ਤੇ ਭੈਣਾਂ ਨੂੰ ਪਤਾ ਹੀ ਹੈ ਜਿਹੜੀਆਂ ਭੈਣਾਂ ਕੰਮ ਕਰਦੀਆਂ, ਕਈ ਭੈਣਾਂ ਸਿਲਾਈ ਕਰਦੀਆਂ, ਪਰ ਮੈਨੂੰ ਐਂ ਲੱਗਦਾ ਹੁੰਦਾ ਕਿ ਭੈਣਾਂ ਨੂੰ ਜ਼ਰੂਰ ਛੋਟਾ ਛੋਟਾ ਇਹ ਵਾਲਾ ਕੰਮ ਕਰਨਾ ਚਾਹੀਦਾ। ਇੱਕ ਐਂ ਹੋ ਜਾਂਦਾ ਹਨਾ ਵੀ ਆਪਣੇ ਕੋਲੇ ਜਿਵੇਂ ਨੀ ਆਪਣੀ ਪਾਕਟ ਮਨੀ ਆਪਾਂ ਆਪਦੇ ਕੋਲੋਂ ਹੀ, ਜਦੋਂ ਆਪਾਂ ਆਪਦੀ ਕੋਈ ਚੀਜ਼ ਬਣਾ ਕੇ ਸੇਲ ਕਰਦੇ ਹਾਂ ਤੇ ਬਹੁਤ ਵਧੀਆ ਲੱਗਦਾ ਏ। ਤੇ ਐਂ ਹੁੰਦਾ ਵੀ ਇਹ ਮੇਰਾ ਪੈਸਾ ਏ, ਚਾਹੇ ਘਰੇ ਸਭ ਕੁਝ ਹੋਵੇ ਪਰ ਫਿਰ ਵੀ ਨਾ ਵਧੀਆ ਲੱਗਦਾ ਏ ਵੀ ਆਹ ਮੇਰਾ ਪੈਸਾ ਏ। ਤੇ ਛੋਟੇ ਛੋਟੇ ਕੰਮ, ਟਾਈਮ ਤਾਂ ਹੁੰਦਾ ਏ ਹਨਾ, ਘੰਟਾ ਡੇਢ ਘੰਟਾ ਹੀ ਮਿਲਦਾ ਦਿਨ ਦੇ ਵਿੱਚ, ਤੇ ਚਲੋ ਇੱਕ ਘੰਟੇ ਦੇ ਵਿੱਚ ਹੀ ਦੇਖ ਲਓ ਮੈਂ ਇਦਾਂ ਬਣਾ ਕੇ ਕਈ ਮੈਂ ਸੇਲ ਵੀ ਕੀਤੇ ਆ, ਮੇਰੇ ਚਲੇ ਗਏ ਆ।
ਤੇ ਇਦਾਂ ਹੋ ਜਾਂਦਾ ਹੈ ਕਿ ਚਲੋ ਹਨਾ ਥੋੜਾ ਥੋੜਾ ਆਪਾਂ ਕੰਮ ਕਰਦੇ ਰਹੀਏ, ਵਧੀਆ ਲੱਗਦਾ। ਤੇ ਮੈਨੂੰ ਲੱਗਿਆ ਕਿ ਚਲੋ ਮੈਂ ਭੈਣਾਂ ਨੂੰ ਦਿਖਾਉਣੀ ਆ ਕਿ ਮੈਂ ਆਹ ਵਾਲੀ ਕਲੈਕਸ਼ਨ ਤਿਆਰ ਕੀਤੀ ਹੈ। ਦੱਸਿਓ ਤੁਸੀਂ ਕਮੈਂਟ ਕਰਕੇ ਕਿਵੇਂ ਦੀ ਲੱਗੀ। ਤੇ ਅੱਜ ਨਾ ਠੰਡ ਵੀ ਬਹੁਤ ਹੋਈ ਪਈ ਆ, ਤਾਂ ਠੰਡ ਲੱਗੀ ਜਾਂਦੀ ਆ। ਤੇ ਠੀਕ ਹੈ ਜੀ, ਜਰੂਰ ਮੈਨੂੰ ਕਮੈਂਟ ਕਰਿਓ ਕਿ ਕਿਵੇਂ ਲੱਗੀ ਕਲੈਕਸ਼ਨ, ਤੇ ਜਰੂਰ ਦੱਸਿਓ ਜੀ ਕਮੈਂਟ ਕਰਕੇ। ਤੇ ਨਾਲੇ ਭੈਣਾਂ ਦੱਸਣ ਵੀ ਜਿਹੜੀਆਂ ਜਿਹੜੀਆਂ ਇਹੋ ਜਿਹਾ ਕੰਮ ਕਰਦੀਆਂ ਏ ਘਰੇ ਹਨਾ। ਕਈਆਂ ਭੈਣਾਂ ਨੂੰ ਸ਼ੌਂਕ ਹੀ ਹੁੰਦਾ ਹਨਾ, ਇਹ ਮਨੋਂ ਹੁੰਦਾ ਆਪਣੇ। ਕਈ ਹੁੰਦੇ ਆ ਕਿ ਕਈਆਂ ਨੂੰ ਆਪਾਂ ਕਹੀ ਜਾਂਦੇ ਵੀ ਆਹ ਕਰ ਲੋ, ਕਰ ਲੋ ਕੰਮ, ਆਹ ਕਰ ਲੋ, ਪਰ ਨਹੀਂ, ਉਹ ਕਹਿੰਦੇ ਨਹੀਂ ਸਾਡਾ ਨਹੀਂ ਮਨ ਕਰਦਾ। ਤੇ ਕਈਆਂ ਭੈਣਾਂ ਨੂੰ ਇਹ ਹੁੰਦਾ ਕਿ ਟਾਈਮ ਬਿਲਕੁਲ ਨਹੀਂ ਹੁੰਦਾ ਕੋਲੇ, ਤੇ ਫਿਰ ਵੀ ਉਹਨਾਂ ਨੂੰ ਲੱਗਦਾ ਹੁੰਦਾ ਹੈ ਕਿ ਨਹੀਂ ਅਸੀਂ ਇਦਾਂ ਦਾ ਕੰਮ ਕਰਨਾ ਹੀ ਕਰਨਾ ਹੈ। ਤੇ ਮੈਨੂੰ ਇਹ ਹੁੰਦਾ ਕਿ ਟਾਈਮ ਮੇਰੇ ਕੋਲੇ ਵੀ ਨਹੀਂ ਹੁੰਦਾ ਹਨਾ, ਘਰੇ ਵੀ ਤੁਹਾਨੂੰ ਪਤਾ ਸਾਰਾ ਕੰਮ ਕਰਨਾ, ਫਿਰ ਆਪਾਂ ਵੀਡੀਓ ਵੀ ਪਾਉਣੀ ਹੁੰਦੀ ਹੈ, ਤੇ ਇਸ ਕਰਕੇ ਪਰ ਮੈਂ ਫਿਰ ਵੀ ਟਾਈਮ ਕੱਢਦੀ ਹਾਂ। ਮੈਂ ਕਹਿੰਦੀ ਮੈਨੂੰ ਸ਼ੌਂਕ ਹੀ ਬਾਹਲਾ ਇਹਨਾਂ ਚੀਜ਼ਾਂ ਦਾ, ਮੈਂ ਜ਼ਰੂਰ ਬਣਾ ਲੈਂਦੀ ਹਾਂ। ਤੇ ਠੀਕ ਹੈ ਜੀ, ਵੀਡੀਓ ਵਧੀਆ ਲੱਗੀ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਤੇ ਅੱਜ ਆਪਾਂ ਹੋਰ ਟੌਪਿਕ ਤੇ ਹੀ ਮਤਲਬ ਵੀਡੀਓ ਪਾਈ ਆ, ਇਹ ਆਪਾਂ ਸ਼ਾਮ ਨੂੰ ਹੀ ਪਾ ਦਾਂਗੇ, ਤੇ ਇਸ ਕਰਕੇ ਜ਼ਰੂਰ ਦੇਖਿਓ ਤੇ ਬਹੁਤ ਸਾਰਾ ਪਿਆਰ ਦਿਓ ਇਸ ਵੀਡੀਓ ਨੂੰ ਜਿਵੇਂ ਤੁਸੀਂ ਅੱਗੇ ਦਿੰਦੇ ਹੋ, ਠੀਕ ਹੈ। ਅੱਗੇ ਸ਼ੇਅਰ ਕਰਿਓ ਭੈਣਾਂ ਤੱਕ। ਤੇ ਆਹ ਦੇਖੋ ਆਪਾਂ ਬੁਣਤੀ ਬੜੀ ਸੋਹਣੀ ਪਾਈ ਹੈ ਨਾ, ਬਹੁਤ ਜ਼ਿਆਦਾ ਮਸ਼ਹੂਰ ਬੁਣਤੀ ਆ। ਮੈਨੂੰ ਨਾ ਕਾਫੀ ਜ਼ਿਆਦਾ ਕਮੈਂਟ ਪਹਿਲਾਂ ਆਏ ਸੀ ਵੀ ਦੀਦੀ ਤੁਸੀਂ ਆਹ ਵਾਲੀ ਬੁਣਤੀ ਸਾਨੂੰ ਪਾ ਦੋਗੇ, ਆਹ ਵਾਲੀ ਬੁਣਤੀ ਪਾ ਦੋਗੇ। ਤੇ ਜੇ ਤੁਹਾਨੂੰ ਕਿਸੇ ਭੈਣ ਨੂੰ ਨਾ ਆਉਂਦੀ ਹੋਵੇ ਤਾਂ ਆਪਾਂ ਨੂੰ ਕਮੈਂਟ ਕਰਿਓ, ਆਪਾਂ ਤੁਹਾਨੂੰ ਸਿਖਾ ਵੀ ਦੇਵਾਂਗੇ, ਠੀਕ ਹੈ, ਆਪਾਂ ਦੱਸ ਵੀ ਦੇਵਾਂਗੇ, ਆਪਾਂ ਨੂੰ ਕੋਈ ਉਹ ਨਹੀਂ ਹੈਗਾ। ਠੀਕ ਹੈ ਜੀ, ਧੰਨਵਾਦ।